ਹਾਂਜੀ ਜੀ, ਜਿਹੜਾ ਭਜਨ ਮੰਡਲੀ ਵੱਲੋਂ ਲਗਾਤਾਰ 43ਵਾਂ ਜਿਹੜਾ ਵੱਡੇ ਪੱਧਰ ਤੇ ਜਾਗਰਣ ਹੋਣ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੰਡੀ ਨਿਵਾਸੀਆਂ ਨੂੰ ਹੱਥ ਜੋੜ ਕੇ ਜੈ ਮਾਤਾ ਦੀ। ਸਾਰੇ ਮੰਡੀ ਨਿਵਾਸੀਆਂ ਨੂੰ, ਭਗਤਾਂ ਨੂੰ ਇਹ ਬੇਨਤੀ ਹੈ ਕਿ ਸਾਡੀ ਸ਼੍ਰੀ ਦੁਰਗਾ ਭਜਨ ਮੰਡਲੀ ਮੰਡੀ ਨਿਹਾਲ ਸਿੰਘ ਵਾਲਾ, ਜੋ ਕਿ ਮਹਾਮਾਈ ਦੀ 43 ਸਾਲਾਂ ਤੋਂ ਸੇਵਾ ਕਰ ਰਹੀ ਹੈ, ਉਸੇ ਤਰ੍ਹਾਂ ਐਤਕੀਂ ਵਾਰ ਵੀ 43ਵਾਂ ਵਾਰਸ਼ਿਕ ਝੰਡਾ ਤੇ ਵਿਸ਼ਾਲ ਜਾਗਰਣ ਮਹਾਮਾਈ ਦੀ ਕਿਰਪਾ ਦੇ ਨਾਲ ਗੁਰੂ ਗੋਬਿੰਦ ਸਿੰਘ ਸਟੇਡੀਅਮ, ਹਸਪੀਟਲ ਰੋਡ, ਕਮਲਾ ਨਹਿਰੂ ਦੇ ਸਾਹਮਣੇ ਕਰਵਾਇਆ ਜਾ ਰਿਹਾ ਹੈ। 5 ਅਗਸਤ ਦਿਨ ਸੋਮਵਾਰ ਨੂੰ ਮਹਾਮਾਈ ਦਾ ਜਾਗਰਣ ਗੁਰੂ ਗੋਬਿੰਦ ਸਿੰਘ ਸਟੇਡੀਅਮ ਵਿੱਚ ਹੋ ਰਿਹਾ ਹੈ, ਜਿਸ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰ ਲਵਿਸ਼ ਲਵ ਜੀ ਪਹੁੰਚ ਰਹੇ ਨੇ ਤੇ ਮਹਾਮਾਈ ਦਾ ਲੰਗਰ 8 ਵਜੇ ਤੋਂ ਲੈ ਕੇ ਸਾਰੀ ਰਾਤ ਅਟੁੱਟ ਵਰਤੇਗਾ। ਸੋ ਸਾਰੇ ਹੀ ਮੰਡੀ ਨਿਵਾਸੀਆਂ ਨੂੰ ਬੇਨਤੀ ਹੈ ਵੀ ਇਸ ਜਾਗਰਣ ਵਿੱਚ ਹੁੰਮ ਹੁਮਾ ਕੇ ਪਹੁੰਚਣ, ਮਹਾਮਾਈ ਦਾ ਲੰਗਰ ਛਕਣ ਤੇ ਜਾਗਰਣ ਦੀ ਸ਼ੋਭਾ ਵਧਾਉਣ ਤੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨ। ਤੇ ਝੰਡੇ ਦੀ ਸ਼ੋਭਾ ਯਾਤਰਾ ਸ਼੍ਰੀ ਬਿੱਟੂ ਮੰਗਲਾ ਜੀ, ਉਹਨਾਂ ਦੇ ਗ੍ਰਹਿ ਵਿਖੇ ਪੁਰਾਣੀ ਦਾਣਾ ਮੰਡੀ 4 ਅਗਸਤ ਨੂੰ ਦਿਨ ਐਤਵਾਰ ਨੂੰ ਸ਼ਾਮ ਨੂੰ 5 ਵਜੇ ਤੋਂ 7 ਵਜੇ ਤੱਕ ਮੰਡੀ ਦੇ ਵਿੱਚ ਝੰਡੇ ਦੀ ਸ਼ੋਭਾ ਯਾਤਰਾ ਕੱਢੀ ਜਾਵੇਗੀ। ਇਸੇ ਤਰ੍ਹਾਂ ਸਾਰੇ ਮੰਡੀ ਨਿਵਾਸੀਆਂ ਨੂੰ ਬੇਨਤੀ ਹੈ ਵੀ ਬਿੱਟੂ ਮੰਗਲਾ ਜੀ ਦੀ ਦੁਕਾਨ ਦੇ ਉੱਪਰ ਹੁੰਮ ਹੁਮਾ ਕੇ ਪਹੁੰਚਣ, ਝੰਡੇ ਦੀ ਸ਼ੋਭਾ ਯਾਤਰਾ ਵਿੱਚ ਹਿੱਸਾ ਲੈਣ ਤੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈ ਮਾਤਾ ਦੀ, ਜੈ।
ਸਭ ਤੋਂ ਪਹਿਲਾਂ ਜੈ ਮਾਤਾ ਦੀ ਸਭ ਭਗਤਾਂ ਨੂੰ। ਇਹ ਜਾਗਰਣ 43ਵਾਂ ਜਾਗਰਣ ਆ। 1981 ਦੁਰਗਾ ਭਜਨ ਮੰਡਲੀ ਬਣਾਈ ਸੀਗੀ ਤੇ ਉਦੋਂ ਤੋਂ ਨਿਰੰਤਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰ ਰਹੇ ਹਾਂ। ਹਰ ਸਾਲ ਹੀ ਅਸੀਂ ਵਿਸ਼ਾਲ ਜਾਗਰਣ ਦੇ ਝੰਡਾ ਕੱਢਦੇ ਹਾਂ ਤੇ 43ਵਾਂ ਵਿਸ਼ਾਲ ਝੰਡਾ ਤੇ ਵਿਸ਼ਾਲ ਜਾਗਰਣ ਆ। ਜਾਗਰਣ ਅਸੀਂ ਗੁਰੂ ਗੋਬਿੰਦ ਸਿੰਘ ਸਟੇਡੀਅਮ, ਕਮਲਾ ਨਹਿਰੂ ਰੋਡ ਸਕੂਲ ਤੋਂ 9 ਵਜੇ ਠੀਕ ਸ਼ੁਰੂ ਕਰਾਂਗੇ ਤੇ 8 ਵਜੇ ਲੰਗਰ ਸ਼ੁਰੂ ਕਰਾਂਗੇ ਮਹਾਮਾਈ ਦਾ। ਅਟੁੱਟ ਲੰਗਰ ਚੱਲੂਗਾ। ਸਾਰੇ ਭਗਤਾਂ ਨੂੰ ਬੇਨਤੀ ਹੈ ਕਿ ਲੰਗਰ ਉੱਥੇ ਆ ਕੇ ਛਕਣ, ਲੰਗਰ ਦੇ ਵਿੱਚ ਰਾਹ ਦੇ ਵਿੱਚ ਨਾ, ਮਤਲਬ ਕਿ ਘਰੇ ਨਾ ਖਾਣ। ਸੋ ਬੇਨਤੀ ਹੈ ਕਿ ਜਿਹੜਾ ਝੰਡਾ ਹੈ, ਉਹ ਬਿੱਟੂ ਮੰਗਲਾ ਦੇ ਘਰੋਂ ਗ੍ਰਹਿ ਵਿਖੇ ਚੱਲੂਗਾ ਤੇ ਉਹਦਾ ਜਿਹੜਾ ਕਿ 4 ਵਜੇ ਟਾਈਮ ਆ, 4 ਵਜੇ ਘਰੇ ਸ਼ੁਰੂ ਕਰਕੇ ਪੂਜਾ ਅਰਚਨਾ ਕਰਾਵਾਂਗੇ ਤੇ ਉਹਦੇ 'ਚ ਕਲਾਕਾਰ ਵੀ ਆਉਣਗੇ ਬਾਹਰੋਂ। ਤੇ ਸੋ 6 ਵਜੇ ਝੰਡਾ ਲੈ ਕੇ ਬਾਜ਼ਾਰ ਦੇ ਵਿੱਚ ਆਵਾਂਗੇ, ਝੰਡੇ ਦੀ ਫੇਰੀ ਸਾਰੇ ਸ਼ਹਿਰ ਦੇ ਵਿੱਚ ਪਵਾਵਾਂਗੇ। ਹਾਂ, ਅਸੀਂ ਇਹ ਤਿੰਨ ਚਾਰ ਬੰਦੇ ਰਹਿ ਗਏ ਪੁਰਾਣੇ ਜੋ ਕਿ 80 ਤੋਂ ਜੁੜੇ ਹੋਏ ਆ। ਹੁਣ ਅਸੀਂ ਚਾਹੁੰਦੇ ਹਾਂ ਕਿ ਨਵੇਂ ਮੁੰਡੇ ਸਾਡੇ ਨਾਲ ਜੁੜਨ ਆਉਣ। ਕੁਛ ਅਸੀਂ ਨਵੇਂ ਮੁੰਡੇ ਸਾਡੇ ਨਾਲ ਆ ਵੀ ਚੁੱਕੇ ਆ। ਅਸੀਂ ਹੁਣ ਵੀ ਬੇਨਤੀ ਕਰਦੇ ਆ ਕਿ ਭਾਈ ਸਾਡੇ ਨਾਲ ਹੋਰ ਵੀ ਮੁੰਡੇ ਆਉਣ ਤੇ ਅਸੀਂ ਉਹਨਾਂ ਦੀ ਮੈਂਬਰਸ਼ਿਪ ਲੈਣ ਨੂੰ ਤਿਆਰ ਆ, ਜਿਹੜੇ ਸਾਡਾ ਸਹਿਯੋਗ ਦੇ ਸਕਦੇ ਆ, ਧਰਮ ਖਿਆਲ ਦੇ ਨਾਲ ਆ ਸਕਦੇ ਸਾਡੇ ਨਾਲ। ਤੇ ਅਸੀਂ ਇਹ ਮੰਡਲੀ ਨੂੰ ਸੈਂਕੜੇ ਸਾਲ ਚਲਾਉਣੀ ਚਾਹੁੰਦੇ ਆ ਕਿ ਘੱਟੋ ਘੱਟ 100 ਸਾਲ ਚੱਲੇ ਮਹਾਰਾਣੀ ਦੀ ਕਿਰਪਾ ਦੇ ਨਾਲ, ਤਾਂ ਕਿ ਉਹ ਜਦੋਂ ਕੋਈ ਨੌਜਵਾਨ ਮੁੰਡੇ ਝੰਡਾ ਲੈ ਕੇ ਤੁਰਨ, ਤਾਂ ਕਿ ਲੋਕ ਖੜਾ ਖੜਾ ਉਹਨਾਂ ਨੂੰ ਪੁੱਛਣ ਕਿ 100ਵਾਂ ਝੰਡਾ ਚੱਕੀ ਫਿਰਦੇ ਕਾਕਾ ਤੁਹਾਡੀ ਨਹੀਂ ਇਹ ਨਹੀਂ, ਤਾਂ ਕਿ ਸਾਡੇ ਮਨ ਦੀ ਇੱਛਾ ਇਹ। ਤੇ ਅਸੀਂ ਇਸ ਕਰਕੇ ਬੇਨਤੀ ਕਰਦੇ ਹਾਂ ਸ਼ਹਿਰ ਦੇ ਨੌਜਵਾਨਾਂ ਨੂੰ ਕਿ ਸਾਡਾ ਸਹਿਯੋਗ ਦੇਣ, ਸਾਥੋਂ ਮੈਂਬਰਸ਼ਿਪ ਲੈਣ ਤੇ ਮੰਡਲੀ ਨੂੰ ਸਾਂਭਣ, ਤਾਂ ਕਿ ਅਸੀਂ ਤਾਂ ਥੋੜਾ ਘਣਾ ਚਿਰ ਚਲਾ ਸਕਾਂਗੇ ਅਮਰ ਦੇ ਹਿਸਾਬ ਦੇ ਨਾਲ ਇਹ।
ਹਾਂਜੀ ਪ੍ਰਧਾਨ ਜੀ, ਨਿਹਾਲ ਸਿੰਘ ਵਾਲੇ ਦੁਰਗਾ ਭਜਨ ਮੰਡਲੀ ਵੱਲੋਂ 43ਵਾਂ ਜਿਹੜਾ ਵਿਸ਼ਾਲ ਜਾਗਰਣ ਹੋਣ ਜਾ ਰਿਹਾ, ਤੁਸੀਂ ਵੀ ਸ਼ਮੂਲੀਅਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਮਾਤਾ ਦੀ। ਮੈਂ ਦੁਰਗਾ ਭਜਨ ਮੰਡਲੀ ਨੂੰ ਪਹਿਲਾਂ ਤਾਂ ਵਧਾਈ ਦਿੰਦਾ ਵੀ ਸਭ ਤੋਂ ਸਾਡੇ ਨਿਹਾਲ ਸਿੰਘ ਵਾਲੇ ਸਭ ਤੋਂ ਪੁਰਾਣੀ ਭਜਨ ਮੰਡਲੀ ਹੈ ਇਹ, ਜੋ ਕਿ 42 ਹੋ ਗਏ ਸਾਲ, 43ਵਾਂ ਸ਼ੁਰੂ ਹੋਇਆ ਵਾ। ਸੋ ਇਹ ਵਧਾਈ ਦੇ ਪਾਤਰ ਨੇ ਜੋ ਲੋਕਾਂ ਨੂੰ ਮਾਤਾ ਦਾ ਜਾਗਰਣ ਸੁਣਾਉਂਦੇ ਨੇ, ਮਤਲਬ ਕਿ ਕਰਦੇ ਨੇ, ਹਰੇਕ ਦੇ ਚੰਗੇ ਰਸਤੇ ਪਾਉਂਦੇ ਨੇ, ਕਿਉਂਕਿ ਜਦੋਂ ਕਿਸੇ ਗੁਰੂ ਮਾਤਾ ਦਾ ਜਾਂ ਕਿਸੇ ਦਾ ਵੀ ਸੁਣਨਾ, ਭਜਨ ਸੁਣਨਾ ਤਾਂ ਚੰਗੇ ਰਾਹ ਹੀ ਮਿਲਦਾ। ਸੋ ਮੈਂ ਇਹ ਵਧਾਈ ਦੇ ਪਾਤਰ ਨੇ। ਬਾਕੀ ਇਹ ਅੱਜ ਇਹ 43ਵਾਂ ਭਜਨ ਮੰਡਲ ਆਪਣੇ ਗੁਰੂ ਗੋਬਿੰਦ ਸਿੰਘ ਸਟੇਡੀਅਮ ਵਿਖੇ, ਕਮਲਾ ਨਹਿਰੂ ਸਕੂਲ ਵਿਖੇ, ਸੜਕ ਰੋਡ ਤੇ 5 ਅਗਸਤ ਨੂੰ ਰਾਤਰੀ 9 ਵਜੇ ਇਹਨਾਂ ਦਾ ਆਰੰਭ ਹੋ ਰਿਹਾ ਤੇ ਲੰਗਰ ਅਟੁੱਟ ਚੱਲੂਗਾ। ਸਾਰੀ ਮੈਂ ਨਗਰ ਦੇ ਲੋਕਾਂ ਨੂੰ ਆਸ ਕਰਦਾ ਵੀ ਸਾਰੇ ਇੱਥੇ ਹੁੰਮ ਹੁਮਾ ਕੇ ਪਹੁੰਚਣ ਤੇ ਮਾਤਾ ਦੇ ਭਜਨ ਸੁਣਨ। ਸੋ ਇਹ ਵੀ ਵਧਾਈ ਦੇ ਪਾਤਰ ਨੇ ਭਜਨਾਂ ਮੰਡਲੀ ਤੇ ਸਾਰੇ ਨਗਰ ਵੀ ਨਿਹਾਲ ਸਿੰਘ ਵਾਲਾ ਵਧਾਈ ਦਾ ਪਾਤਰ ਆ, ਜੋ ਇੰਨਾ 43 ਸਾਲ ਹੋ ਗਏ ਇਹਨਾਂ ਦਾ ਸਾਥ ਦੇ ਕੇ, ਇਕਜੁੱਟ ਹੋ ਕੇ ਇੰਨਾ ਪਿਆਰ ਮੁਹੱਬਤ ਨਾਲ ਇਹ ਸਾਡੇ ਚੱਲ ਰਿਹਾ ਹੈ।
ਸਭ ਤੋਂ ਪਹਿਲਾਂ ਸਾਰੇ ਮੰਡੀ ਨਿਵਾਸੀਆਂ ਨੂੰ ਮਾਂ ਆਦਿ ਸ਼ਕਤੀ ਦੁਰਗਾ ਭਵਾਨੀ ਦੇ ਭਗਤਾਂ ਨੂੰ ਜੈ ਮਾਤਾ ਦੀ ਜੀ। ਤੇ ਜਿਹੜਾ ਤੁਹਾਡਾ ਸਵਾਲ ਆ ਵੀ ਨਵੀਂ ਜਨਰੇਸ਼ਨ, ਬਹੁਤ ਵਧੀਆ ਗੱਲ ਹੈ ਜੀ, ਬਹੁਤ ਵੱਡਾ ਉਪਰਾਲਾ ਸ਼੍ਰੀ ਦੁਰਗਾ ਭਜਨ ਮੰਡਲੀ ਦਾ ਵੀ ਨਵੇਂ ਨਵੇਂ ਬੱਚਿਆਂ ਨੂੰ ਨਾਲ ਜੋੜ ਰਹੇ ਨੇ। ਮੈਨੂੰ ਖੁਦ ਨੂੰ ਇੱਕ ਸਾਲ ਹੋ ਗਿਆ ਜੀ, ਆਹ ਦੂਸਰਾ ਸਾਲ ਆ ਮੇਰਾ ਸ਼੍ਰੀ ਦੁਰਗਾ ਭਜਨ ਮੰਡਲੀ ਨਾਲ ਜੁੜੇ ਨੂੰ। ਬਹੁਤ ਵਧੀਆ, ਬਹੁਤ ਵਧੀਆ ਫੀਲਿੰਗ ਆ ਜੀ। ਤੇ ਨਾਲ ਦੀ ਨਾਲ ਇੰਨੀ ਸ਼ਰਧਾ ਦੇ ਨਾਲ ਮਾਤਾ ਤਾਰਾ ਰਾਣੀ ਦੀ ਕਥਾ ਕਰਦੇ ਨੇ, ਇੰਨੀ ਸ਼ਰਧਾ ਦੇ ਨਾਲ ਇਹ ਜਾਗਰਣ ਦੀ ਸਟਾਰਟਿੰਗ ਕਰਦੇ ਨੇ ਤੇ ਬਹੁਤ ਸ਼ਰਧਾ ਪੂਰਵਕ ਜੋ ਵੀ ਮਹਾਮਾਈ ਦਾ ਜਾਗਰਣ ਆ, ਬਹੁਤ ਸ਼ਰਧਾ ਪੂਰਵਕ ਕਰਦੇ ਨੇ। ਜਿੰਨਾ ਵੀ ਚੜਾਵਾ ਹੁੰਦਾ ਗਾ ਜਾਗਰਣ ਦੇ ਉੱਪਰ, ਉਹ ਧਰਮ ਕਰਮ ਦੇ ਕੰਮਾਂ ਦੇ ਵਿੱਚ ਲਗਾਇਆ ਜਾਂਦਾ। 2.5 ਲੱਖ ਰੁਪਈਆ ਸ਼੍ਰੀ ਦੁਰਗਾ ਮੰਦਿਰ ਦੇ ਵਿੱਚ ਲਗਾਇਆ ਗਿਆ, ਉਹਦਾ ਮੰਦਿਰ ਨਿਰਮਾਣ ਚੱਲ ਰਿਹਾ। ਬਾਲਾ ਜੀ ਮੰਦਿਰ ਦੇ ਵਿੱਚ ਵੀ ਪੈਸੇ ਦਿੱਤੇ ਗਏ ਨੇ ਤੇ ਗਰੀਬ ਕੁੜੀਆਂ ਦੇ ਵਿਆਹ ਵੀ ਕਰਵਾਏ ਜਾਂਦੇ ਨੇ। ਜਿਸ ਤਰ੍ਹਾਂ ਮਤਲਬ ਕਿ ਲੋੜ ਹੁੰਦੀ, ਉਸ ਤਰ੍ਹਾਂ ਇਹ ਪੈਸੇ ਨੂੰ ਵਰਤਦੇ। ਕੋਈ ਵੀ ਮੈਂਬਰ ਨਵਾਂ ਜਾਂ ਪੁਰਾਣਾ, ਇੱਕ ਵੀ ਪੈਸੇ ਦਾ ਰਵਾਦਾਰ ਨਹੀਂ ਹੈਗਾ ਇਸ ਦੇ ਵਿੱਚ। ਸਾਰਾ ਸ਼ਰਧਾ ਪੂਰਵਕ ਕੰਮ ਕਰਦੇ ਨੇ ਜੀ ਤੇ ਨਵੇਂ ਮੁੰਡਿਆਂ ਨੂੰ ਨਾਲ ਜੋੜਦੇ ਨੇ, ਚੰਗੀ ਸਿੱਖਿਆ ਮਿਲਦੀ ਹੈਗੀ। ਜਿਵੇਂ ਹੁਣ ਸਾਰੇ ਸੀਨੀਅਰ ਨੇ ਤਾਂ ਕਈ ਵਾਰ ਆਪਾਂ ਨੂੰ ਐਂ ਲੱਗਦਾ ਵੀ ਨਵੇਂ ਨਵੇਂ ਯਾਰ ਵੀ ਆਪਾਂ ਜੰਗ ਆ ਤੇ ਵੀ ਯਾਰ ਕੀ ਇਹ, ਪਰ ਮਾਹੌਲ ਬਹੁਤ ਵਧੀਆ ਜੀ, ਕਿਸੇ ਨੂੰ ਨੀਵਾਂ ਨਹੀਂ ਦਿਖਾਇਆ ਜਾਂਦਾ, ਸਾਰਾ ਕੁਝ ਮਤਲਬ ਕਿ ਬਹੁਤ ਵਧੀਆ। ਇਸ ਵਾਰ ਅਸੀਂ ਸਾਡੇ ਕਹਿਣ ਤੇ ਹੀ ਪਹਿਲਾਂ, ਕਿਉਂਕਿ ਇਹ ਸ਼ੈੱਡਾਂ ਥੱਲੇ ਜਾਗਰਣ ਕਰਦੇ ਸੀ ਛੋਟੇ ਲੈਵਲ ਦਾ ਇੱਥੇ, ਬਟ ਲੰਗਰ ਲਗਾਉਣ ਦੀ ਸੁਵਿਧਾ ਨਹੀਂ ਸੀ ਕਿਉਂਕਿ ਜਗ੍ਹਾ ਘੱਟ ਹੁੰਦੀ ਹੈ ਮਾਰਕੀਟ ਦੇ ਵਿੱਚ। ਸਾਡੇ ਜਿਹੜੇ ਜੰਗ ਨਵੇਂ ਮੁੰਡੇ ਜੁੜੇ ਨੇ, ਉਹਨਾਂ ਦੇ ਕਹਿਣ ਤੇ ਇਸ ਵਾਰ ਗੁਰੂ ਗੋਬਿੰਦ ਸਿੰਘ ਸਟੇਡੀਅਮ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ। ਵੱਡਾ ਪ੍ਰੋਗਰਾਮ ਹੈ ਜੀ। ਸਾਰਾ ਮਤਲਬ ਕਿ ਅਟੁੱਟ ਲੰਗਰ ਵਰਤੇਗਾ। 4 ਤਰੀਕ ਨੂੰ ਝੰਡੇ ਦੀ ਸ਼ੋਭਾ ਯਾਤਰਾ ਵੀ ਕੀਤੀ ਜਾਵੇਗੀ ਤੇ ਮੰਡੀ ਨਿਵਾਸੀਆਂ ਨੂੰ ਇਹੀ ਬੇਨਤੀ ਹੈ ਵੀ ਝੰਡੇ ਤੇ ਵੀ ਜ਼ਰੂਰ ਪਹੁੰਚਣ ਤੇ ਮਹਾਮਾਈ ਦੇ ਜਾਗਰਣ ਦੇ ਵਿੱਚ ਵੀ ਜ਼ਰੂਰ ਪਹੁੰਚਣ, ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਨ। ਜੈਕਾਰਾ ਮਾਂ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ।